ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਉਸ ਮਸ਼ਹੂਰ ਗਾਇਕ ਬਾਰੇ। ਤਾਂ ਦੋਸਤੋ, ਅੱਜ ਆਪਾਂ biography ਲੈ ਕੇ ਹਾਜ਼ਰ ਹੋਏ ਹਾਂ ਰਾਜ ਬਰਾੜ ਜੀ ਦੇ ਬਾਰੇ, ਉਹਨਾਂ ਦੇ ਸਟਰਗਲ ਦੇ ਬਾਰੇ, family ਅਤੇ ਉਹਨਾਂ ਦੀ ਮੌਤ ਦਾ ਅਸਲ ਕਾਰਨ ਕੀ ਸੀ ਅਤੇ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਹਾਲਾਤ ਕਿਹੋ ਜਿਹੇ ਨੇ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖਣਾ। ਤਾਂ ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵਧਦੇ ਹਾਂ ਵੀਡੀਓ ਵੱਲ। ਤਾਂ ਦੋਸਤੋ, ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਰਾਜ ਬਰਾੜ ਆਪਣੇ ਸਮੇਂ ਦਾ ਇੱਕ ਸੁਪਰ ਹਿੱਟ ਗਾਇਕ ਤੇ ਰਾਜ ਬਰਾੜ ਜੀ ਦਾ ਪੁੱਤ ਵਰਗਾ ਫੋਰ ਟਰੈਕਟਰ ਗੀਤ ਜੋ ਕਿ ਬਹੁਤ ਮਸ਼ਹੂਰ ਹੋਇਆ ਸੀ। ਤਾਂ ਦੋਸਤੋ, ਹੁਣ ਗੱਲ ਕਰਾਂਗੇ ਆਪਾਂ ਰਾਜ ਬਰਾੜ ਜੀ ਦੇ ਜਨਮ ਦੇ ਬਾਰੇ। ਦੋਸਤੋ, ਰਾਜ ਬਰਾੜ ਜੀ ਦਾ ਜਨਮ 3 ਜਨਵਰੀ 1969 ਨੂੰ ਪਿੰਡ ਮੱਲਕੇ, ਜ਼ਿਲ੍ਹਾ ਮੋਗਾ ਵਿਖੇ ਹੋਇਆ ਸੀ। ਰਾਜ ਬਰਾੜ ਜੀ ਦੀ ਮਾਤਾ ਦਾ ਨਾਮ ਧਿਆਨ ਕੌਰ ਅਤੇ ਪਿਤਾ ਦਾ ਨਾਮ ਪਿਸੋੜਾ ਸਿੰਘ ਸੀ ਅਤੇ ਰਾਜ ਬਰਾੜ ਦਾ ਅਸਲੀ ਨਾਮ ਰਾਜਵਿੰਦਰ ਸਿੰਘ ਬਰਾੜ ਸੀ। ਜਦੋਂ ਰਾਜਵਿੰਦਰ ਸਿੰਘ ਬਰਾੜ ਗਾਇਕੀ ਵਿੱਚ ਪੈਰ ਰੱਖਦੇ ਨੇ ਤਾਂ ਉਹਨਾਂ ਆਪਣਾ ਨਾਮ ਰਾਜ ਬਰਾੜ ਰੱਖ ਲਿਆ ਸੀ ਅਤੇ ਜਦੋਂ ਰਾਜ ਬਰਾੜ ਦੀ ਗਾਇਕੀ ਵਿੱਚ ਪੈਰ ਰੱਖਦੇ ਨੇ ਤਾਂ ਉਹਨਾਂ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ। ਤਾਂ ਰਾਜ ਬਰਾੜ ਨੇ ਬਲਜਿੰਦਰਾ ਕਾਲਜ ਫਰੀਦਕੋਟ ਵਿਖੇ ਦਾਖਲਾ ਲਿਆ। ਪੜ੍ਹਾਈ ਦੇ ਨਾਲ ਨਾਲ ਰਾਜ ਬਰਾੜ ਨੂੰ ਗਾਣੇ ਲਿਖਣ ਅਤੇ ਗਾਉਣ ਦਾ ਬਹੁਤ ਸ਼ੌਂਕ ਸੀ। ਜਦੋਂ ਵੀ ਕੋਈ ਕਾਲਜ ਵਿੱਚ ਪ੍ਰੋਗਰਾਮ ਹੁੰਦਾ ਤਾਂ ਅਕਸਰ ਰਾਜ ਬਰਾੜ ਗੀਤ ਗਾਇਆ ਕਰਦੇ ਸਨ। ਤਾਂ ਇੱਕ ਗੀਤ ਨੇ ਰਾਤੋਂ ਰਾਤ ਰਾਜ ਬਰਾੜ ਨੂੰ ਸਟਾਰ ਬਣਾ ਦਿੱਤਾ, ਜੋ ਉਹਨਾਂ ਨੇ ਹਰਭਜਨ ਮਾਨ ਨੂੰ ਦਿੱਤਾ, ਤੇਰੀ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ, ਜੋ ਗੀਤ ਬਹੁਤ ਮਸ਼ਹੂਰ ਹੋਇਆ ਸੀ। ਅਤੇ ਹਰਭਜਨ ਤੋਂ ਇਲਾਵਾ ਸੁਰਜੀਤ ਬਿੰਦਰਖੀਆ, ਕੁਲਦੀਪ ਮਾਣਕ, ਇੰਦਰਜੀਤ ਨਿੱਕੂ, ਸਰਦੂਲ ਸਿਕੰਦਰ, ਹੰਸਰਾਜ ਹੰਸ, ਗਿੱਲ ਹਰਦੀਪ ਅਤੇ ਮੇਜਰ ਰਾਜਸਥਾਨੀ, ਹੋਰ ਵੀ ਬਹੁਤ ਸਾਰੇ ਕਲਾਕਾਰਾਂ ਨੇ ਗੀਤ ਗਾਏ। ਅੱਗੇ ਚੱਲ ਕੇ ਰਾਜ ਬਰਾੜ ਨੇ ਆਪਣੇ ਦੁਆਰਾ ਲਿਖੇ ਗੀਤਾਂ ਨੂੰ ਖੁਦ ਗਾਉਣ ਦਾ ਫੈਸਲਾ ਕੀਤਾ। ਤਾਂ ਰਾਜ ਬਰਾੜ ਦਾ ਉਹ ਗੀਤ ਪਾਕ ਪਵਿੱਤਰ ਹੁੰਦੀ ਏ ਰੂਹਾਂ ਦੀ ਯਾਰੀ ਗੀਤ ਨੂੰ ਰਾਜ ਬਰਾੜ ਨੂੰ ਇੰਨਾ ਉੱਚਾ ਚੁੱਕ ਦਿੱਤਾ ਕਿ ਇਸ ਤੋਂ ਬਾਅਦ ਰਾਜ ਬਰਾੜ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਜੇਕਰ ਆਪਣਾ ਰਾਜ ਬਰਾੜ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਰਾਜ ਬਰਾੜ ਦੇ ਪਰਿਵਾਰ ਦੇ ਵਿੱਚ ਉਸ ਦੀ ਮਾਤਾ ਤੋਂ ਇਲਾਵਾ ਉਸ ਦਾ ਛੋਟਾ ਭਰਾ ਜਗਤਾਰ ਬਰਾੜ ਅਤੇ ਇੱਕ ਛੋਟੀ ਭੈਣ ਵੀ ਸੀ ਅਤੇ ਉਸ ਦੀ ਪਤਨੀ ਦਾ ਨਾਮ ਬਲਜਿੰਦਰ ਕੌਰ ਹੈ ਅਤੇ ਉਸ ਦੇ ਦੋ ਬੱਚੇ ਸਨ, ਇੱਕ ਬੇਟਾ, ਇੱਕ ਬੇਟੀ। ਉਹਨਾਂ ਦੇ ਬੇਟੇ ਦਾ ਨਾਮ ਜਸਨੂਰ ਸਿੰਘ ਬਰਾੜ ਅਤੇ ਬੇਟੀ ਦਾ ਨਾਮ ਸਵੀਤਾਜ ਬਰਾੜ ਹੈ ਅਤੇ ਅੱਜ ਕੱਲ੍ਹ ਉਹ ਵੀ ਇੰਡਸਟਰੀ ਵਿੱਚ ਨਜ਼ਰ ਆ ਰਹੀ ਹੈ। ਤਾਂ ਦੋਸਤੋ, ਜੇਕਰ ਰਾਜ ਬਰਾੜ ਦੀ ਮੌਤ ਦੀ ਗੱਲ ਕਰੀਏ ਤਾਂ ਉਹਨਾਂ ਦੀ ਮੌਤ ਲੀਵਰ ਫੇਲ ਕਾਰਨ ਹੋਈ। ਤਾਂ ਦੋਸਤੋ, ਤਾਂ ਦੋਸਤੋ, ਮੌਤ ਤੋਂ ਪਹਿਲਾਂ ਰਾਜ ਬਰਾੜ ਨੂੰ ਕੋਈ ਪ੍ਰੋਬਲਮ ਨਹੀਂ ਸੀ। ਅਚਾਨਕ ਉਹਨਾਂ ਦੀ ਤਬੀਅਤ ਖਰਾਬ ਹੋਣ ਕਾਰਨ ਉਹਨਾਂ ਨੂੰ ਮੋਹਾਲੀ ਦੇ CMC hospital 'ਚ ਦਾਖਲ ਕਰਵਾਇਆ ਗਿਆ ਅਤੇ ਉੱਥੇ ਉਹਨਾਂ ਨੇ ਆਖਰੀ ਸਾਹ ਲਿਆ। ਤਾਂ ਦੋਸਤੋ, ਇਹ ਸੀ ਵੀਡੀਓ ਰਾਜ ਬਰਾੜ ਜੀ ਦੇ ਬਾਰੇ, ਉਹਨਾਂ ਦੇ ਪਰਿਵਾਰ ਦੇ ਬਾਰੇ, ਉਹਨਾਂ ਦੇ ਸਟਰਗਲ ਦੇ ਬਾਰੇ, ਉਹਨਾਂ ਦੇ ਜੀਵਨ ਦੇ ਬਾਰੇ ਅਤੇ ਉਹਨਾਂ ਦੇ ਪਰਿਵਾਰ ਦੇ ਬਾਰੇ। ਵੀਡੀਓ ਵਧੀਆ ਲੱਗੀ, ਵੀਡੀਓ ਪਸੰਦ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਅਤੇ ਆਪਣੇ ਚਾਹੁਣ ਵਾਲਿਆਂ ਨੂੰ ਭੇਜਣਾ ਤਾਂ ਜੋ ਆਪਣੇ ਚੈਨਲ ਨੂੰ ਸਪੋਰਟ ਕਰ ਸਕਣ। ਤਾਂ ਜੋ ਵੀ ਰਾਜ ਬਰਾੜ ਨੂੰ ਅਤੇ ਉਹਨਾਂ ਦੇ ਗੀਤਾਂ ਨੂੰ ਪਸੰਦ ਕਰਦੇ ਸੀ, ਉਹ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰਨਾ ਅਤੇ ਘੰਟੀ ਵਾਲਾ ਬਟਨ ਜ਼ਰੂਰ ਜ਼ਰੂਰ ਦਬਾ ਦੇਣਾ ਤਾਂ ਜੋ ਅਸੀਂ ਇੱਕ ਹੋਰ ਨਵੀਂ ਵੀਡੀਓ ਜਾਂ ਕਿਸੇ ਕਲਾਕਾਰ ਬਾਰੇ ਜਾਣਕਾਰੀ ਦਈਏ ਤਾਂ ਤੁਹਾਨੂੰ ਅਪਡੇਟ ਪਹਿਲਾਂ ਮਿਲ ਸਕੇ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਅਤੇ ਕਿਸੇ ਹੋਰ ਸਿੰਗਰ ਦੀ biography ਦੇ ਵਿੱਚ। ਰੱਬ ਰਾਖਾ, ਤਦ ਤੱਕ ਲਈ ਬਾਏ।